ਸੋਸ਼ਲ ਮੀਡੀਆ ਦੇ ਉੱਪਰ ਲੱਗੀਆਂ ਪਾਬੰਦੀਆਂ ਦੇ ਕਾਰਨ ਇਸ ਵਕਤ ਹਾਲਾਤ ਤਣਾਅਪੂਰਨ ਬਣੇ ਨੇ। ਦਰਅਸਲ ਕੁਝ ਦਿਨ ਪਹਿਲਾਂ ਨੇਪਾਲ ਸਰਕਾਰ ਨੇ ਸਖਤ ਫੈਸਲਾ ਲਿਆ ਕਿ ਫੇਸਬੁੱਕ, YouTube, Instagram, Twitter ਸਮੇਤ 26 ਜਿਹੜੀਆਂ ਇਹ ਸੋਸ਼ਲ ਮੀਡੀਆ ਪਲੇਟਫਾਰਮ ਨੇ, ਉਹਨਾਂ ਦੇ ਉੱਪਰ ਪਾਬੰਦੀ ਲਗਾਈ ਸੀ। ਸਰਕਾਰ ਦਾ ਕਹਿਣਾ ਸੀ ਕਿ ਇਹ ਆਪਣੇ ਆਪ ਨੂੰ ਰਜਿਸਟਰ ਕਰਾਉਣ ਕਿ ਕਿਹੜਾ ਇਹਨਾਂ ਦਾ ਅਧਿਕਾਰੀ ਆ, ਕਿੱਥੇ ਦਫ਼ਤਰ ਆ, ਜੇ ਕੋਈ ਕੰਪਲੇਂਟ ਕਰਨੀ ਆ ਤਾਂ ਕਿੱਥੇ ਕਰੀਏ। ਪਰ ਇਹਨਾਂ ਕੰਪਨੀਆਂ ਨੇ ਕੋਈ ਜਿਹੜਾ ਨਿਯਮ ਨਹੀਂ ਮੰਨਿਆ, ਉਲੰਘਣਾ ਕੀਤੀ, ਕੋਈ ਵੀ ਰਜਿਸਟ੍ਰੇਸ਼ਨ ਨਹੀਂ ਕਰਾਈ ਤੇ ਫਿਰ ਸਰਕਾਰ ਨੇ ਅੰਤ ਨੂੰ ਇਹਨਾਂ ਨੂੰ ਬੈਨ ਕਰ ਦਿੱਤਾ। ਪਰ ਨੌਜਵਾਨ ਕਹਿੰਦੇ ਨੇ ਕਿ ਸਾਡੀ ਬੋਲਣ ਦੀ ਆਜ਼ਾਦੀ ਦੇ ਉੱਪਰ ਡਾਕਾ ਮਾਰਿਆ ਜਾ ਰਿਹਾ, ਉਸ ਨੂੰ ਜਿਹੜਾ ਖਤਮ ਕੀਤਾ ਜਾ ਰਿਹਾ। ਬਹੁਤ ਸਾਰੇ ਹਜ਼ਾਰਾਂ ਨੌਜਵਾਨ ਸੜਕਾਂ ਉੱਪਰ ਆਉਂਦੇ ਨੇ, ਜਿਹੜਾ ਉਧਰਲੇ ਪਾਸੇ ਫਿਰ ਪ੍ਰਦਰਸ਼ਨਕਾਰੀਆਂ ਦੇ ਉੱਪਰ ਪੁਲਿਸ ਦਾ ਲਾਠੀ ਚਾਰਜ, ਹੰਝੂ ਗੈਸ ਦੇ ਗੋਲੇ ਹੁੰਦੇ ਨੇ, ਜਿਸ ਦੇ ਨਾਲ 16 ਪ੍ਰਦਰਸ਼ਨਕਾਰੀਆਂ ਦੀ ਮੌਤ ਹੋ ਚੁੱਕੀ ਆ, 100 ਦੇ ਕਰੀਬ ਜ਼ਖਮੀ ਹੋ ਚੁੱਕੇ ਨੇ। ਪਰ ਇਸ ਦੇ ਵਿੱਚ ਪ੍ਰਦਰਸ਼ਨਕਾਰੀ ਇਹ ਵੀ ਕਹਿ ਰਹੇ ਨੇ ਕਿ ਅਸੀਂ ਪ੍ਰਦਰਸ਼ਨ ਕਰਦੇ ਰਹਾਂਗੇ, ਪਿੱਛੇ ਨਹੀਂ ਹਟਾਂਗੇ। ਪਰ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ ਕਿ ਸਰਕਾਰ ਪਿੱਛੇ ਹਟਦੀ ਆ, ਨੌਜਵਾਨ ਪਿੱਛੇ ਹਟਦੇ ਨੇ ਜਾਂ ਫਿਰ ਇਹ ਜਿਹੜੀਆਂ 26 ਪਲੇਟਫਾਰਮ ਕੰਪਨੀਆਂ ਨੇ ਕਿਸੇ ਤਰੀਕੇ ਰਜਿਸਟਰ ਕਰਵਾਉਂਦੀਆਂ ਨੇ।